ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਸਾਰੇ ਜਾਮ ਕਾਟਨ ਦੇ Pure Dupatte ਵਾਲੇ ਸੂਟ ਨੇ। ਬਹੁਤ ਘੱਟ ਭਾਅ ਦੇ, 1295, 1395 ਵਾਲੇ ਸੂਟ ਨੇ, ਸਾਰੇ ਘੱਟ ਰੇਟ 'ਚ ਦੇ ਰਹੇ ਆ। ਜਿਹਨੇ ਜਿਹਨੇ ਵੀ ਸੂਟ ਲੈਣੇ ਆ ਨਾ, ਮੈਨੂੰ ਬਸ ਸਕਰੀਨਸ਼ਾਟ ਛੇਤੀ ਲੈ ਕੇ ਭੇਜ ਦਿਓ, ਲਿਮਟਿਡ ਪੀਸ ਨੇ ਮੇਰੇ ਕੋਲੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜੀ, ਜਾਮ ਕਾਟਨ ਦਾ ਸੂਟ ਆ, ਪੂਰੀ ਘੇਰੇ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ, ਨਾਲ ਨਾਲ ਸਰੋਸਕੀ ਦਾ ਕੰਮ ਕੀਤਾ ਹੋਇਆ। 2.5 ਮੀਟਰ ਸ਼ਰਟ, ਬਾਟਮ ਮਿਲੂਗੀ ਅਪਰੋਕਸੀਮੇਟਲੀ 3 ਮੀਟਰ। ਔਰ ਆ ਲਓ ਜੀ, ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਰਹੂਗਾ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇੱਕ ਕਲਰ ਮਿਲੂਗਾ ਜੀ ਤੁਹਾਨੂੰ, ਆ ਦੇਖੋ, ਗ੍ਰੀਨ ਕਲਰ ਮਿਲੂਗਾ ਜੀ, ਕਲਰ ਚੈੱਕ ਕਰੋ ਜਰਾ। ਔਰ ਇੱਕ ਕਲਰ ਮਿਲੂਗਾ ਜੀ, ਹੌਟ ਪਿੰਕ ਸ਼ੇਡ ਮਿਲੂਗਾ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਲਓ ਜੀ, ਕਲਰ ਆ ਗਿਆ ਜੀ, ਮਹਿੰਦੀ ਰੰਗ ਦਾ ਸੂਟ ਆ। ਚਾਰ ਸੂਟਾਂ ਦਾ ਸੈੱਟ ਆਇਆ ਜੀ ਦੁਬਾਰਾ ਫੇਰ। ਇੱਕ ਸੂਟ ਮਿਲੂਗਾ ਤੁਹਾਨੂੰ 900 ਰੁਪਏ ਦਾ ਜੀ, ਦੋ ਸੂਟ ਮਿਲਣਗੇ 1700 ਰੁਪਏ ਦੇ। ਜਾਮ ਕਾਟਨ ਕੱਪੜਾ, ਘੇਰੇ ਤੇ ਪੂਰੀ ਕਢਾਈ ਕੀਤੀ ਹੋਈ ਹੈ, ਮਹਿੰਦੀ ਰੰਗ ਦਾ ਸੂਟ ਹੈ ਜੀ। ਔਰ ਆ ਦੇਖੋ ਜੀ, ਨਾਲ ਦੁਪੱਟਾ, ਪਿਓਰ ਦਾ ਦੁਪੱਟਾ। ਕਲਰ ਚਾਰ ਨੇ, ਚਾਰੇ ਰੰਗ ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ। ਅੱਜ ਦੀ ਵੀਡੀਓ 'ਚ ਕੋਈ ਵੀ ਸੂਟ ਲਓ, ਇੱਕ ਸੂਟ ਮਿਲੂਗਾ ਜੀ 900 ਰੁਪਏ ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ 1700 ਰੁਪਏ ਦੇ। ਆ ਲਓ ਜੀ, ਇੱਕ ਕਲਰ ਮਿਲੂਗਾ ਇਹਦੇ ਵਿੱਚ, ਬਲੈਕ ਕਲਰ ਹੈ ਜੀ। ਆ ਲਓ ਜੀ, ਇੱਕ ਕਲਰ ਮਿਲੂਗਾ ਜੀ, ਪਰਪਲ ਸ਼ੇਡ ਮਿਲੂਗਾ। ਔਰ ਇੱਕ ਕਲਰ ਤੁਹਾਨੂੰ ਦੇਖੋ ਇਹਦੇ ਵਿੱਚ ਰਸਟ ਕਲਰ ਹੈ, ਬਹੁਤ ਸੋਹਣਾ ਰੰਗ ਆ, ਰਸਟ ਕਲਰ ਦਾ ਪੀਸ ਮਿਲੂਗਾ ਜੀ। ਖੂਬਸੂਰਤ ਪੀਸ ਨੇ, ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ, ਲੇਟ ਨਹੀਂ ਕਰਨਾ। ਆ ਲਓ ਜੀ, ਸਿੰਗਲ ਪੀਸ ਹੈ ਜੀ, ਇਹ ਵੀ ਮਿਲੂਗਾ ਜੀ ਤੁਹਾਨੂੰ ਅੱਜ ਇੱਕ ਸੂਟ, 1195 ਵਾਲਾ ਸੂਟ ਹੈ ਜੀ। ਇੱਕ ਸੂਟ ਮਿਲੂਗਾ ਜੀ 900 ਰੁਪਏ ਦਾ, ਦੋ ਸੂਟ ਲਓਗੇ 1700 ਰੁਪਏ ਦੇ। ਕੋਈ ਵੀ ਸੂਟ ਲਓ ਜੀ, 1700 ਰੁਪਏ ਦੇ ਦੋ ਸੂਟ ਜੀ, ਇੱਕ ਸੂਟ 900, ਪਿਓਰ ਦਾ ਦੁਪੱਟਾ। ਚੈੱਕ ਕਰੋ ਜਰਾ ਸੂਟ, ਬਹੁਤ ਸ਼ਾਨਦਾਰ ਦੁਪੱਟਾ, ਪਿਓਰ ਦਾ ਪਿਓਰ ਡਿਜੀਟਲ ਦੁਪੱਟਾ ਜੀ। ਪੀਕੌਕ ਬਣਿਆ ਹੋਇਆ ਦੁਪੱਟੇ ਦੇ ਉੱਪਰ ਵੀ, ਫੁੱਲ ਪਿਓਰ ਦਾ ਦੁਪੱਟਾ। ਇੱਕ ਕਲਰ ਆ ਦੇਖੋ ਜੀ, ਇਹ 'ਚ ਇੱਕ ਆ ਕੇ ਸਿੰਗਲ ਪੀਸ ਹੈ ਜੀ, ਨੇਵੀ ਬਲੂ ਕਲਰ। ਇੱਕ ਸੂਟ 900 ਦਾ ਜੀ, ਦੋ ਸੂਟ ਮਿਲਣਗੇ 1700 ਰੁਪਏ ਦੇ ਜੀ। ਪਿਓਰ ਕੁਆਲਿਟੀਆਂ ਨੇ, ਬ੍ਰਾਂਡਡ ਸੂਟ ਨੇ, BLM brand, ਸਾਰੇ ਮਿਕਸ ਬ੍ਰਾਂਡਾਂ ਦੇ ਸੂਟ ਨੇ ਜਿੰਨੇ ਵੀ ਹੈਗੇ, ਪਰ ਹੈਗੇ ਸਾਰੇ ਬ੍ਰਾਂਡਡ ਸੂਟ। ਦੁਪੱਟਾ ਚੈੱਕ ਕਰੋ ਜੀ, ਬਹੁਤ ਸੋਹਣਾ ਦੁਪੱਟਾ। ਰੇਟ ਰਹੂਗਾ ਸਿਰਫ ਇੱਕ ਸੂਟ 900 ਰੁਪਏ ਜੀ, ਦੋ ਸੂਟ ਮਿਲਣਗੇ ਜੀ 1700 ਦੇ। ਲਓ ਜੀ, ਪਿਓਰ ਕੋਟਾ ਦਾ ਸੂਟ ਆ ਗਿਆ ਜੀ, ਨਾਲ ਦੇਖੋ ਕਢਾਈ ਕੀਤੀ ਹੋਈ ਆ, 1195 ਵਾਲਾ ਸੂਟ ਆ। ਆ ਲਓ ਜੀ, ਨਾਲ ਚਿਕਨਕਾਰੀ ਦੀ ਮਿਲੂਗੀ ਜੀ ਬਾਟਮ। ਬਾਟਮ ਚੈੱਕ ਕਰ ਲਓ, ਚਿਕਨਕਾਰੀ ਦਾ ਕੰਮ ਕੀਤਾ ਹੋਇਆ। ਔਰ ਦੁਪੱਟਾ ਮਿਲੂਗਾ ਜੀ ਕੋਟਾ ਦਾ ਹੀ ਦੁਪੱਟਾ।
ਹੈਂਡ ਪੇਂਟ ਕੀਤਾ ਹੋਇਆ ਦੁਪੱਟੇ ਦੇ ਉੱਪਰ, ਪੂਰਾ ਲੰਬਾ ਚੌੜਾ ਦੁਪੱਟਾ, ਨਾਲ ਲੈਸ ਵਰਕ ਦਾ ਕੰਮ ਕੀਤਾ ਹੋਇਆ ਜੀ ਦੁਪੱਟੇ ਦੇ ਉੱਪਰ। ਬਹੁਤ ਸੋਹਣੇ ਸੋਹਣੇ ਸੂਟ ਨੇ, ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਲੈਕ ਕਲਰ ਦਾ ਸੂਟ ਹੈ ਜੀ, ਦੇਖੋ ਕਿੰਨਾ ਬਰੀਕ ਕੰਮ ਕੀਤਾ ਹੈ ਨੈਕ ਦੇ ਉੱਪਰ, ਬਰੀਕ ਬੂਟੀ ਵਾਲਾ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ ਔਰ ਘੇਰੇ ਤੇ ਵੀ ਤੁਹਾਨੂੰ ਵਰਕ ਮਿਲੂਗਾ। ਔਰ ਨਾਲ ਦੁਪੱਟਾ ਦੇਖੋ, ਖੂਬਸੂਰਤ ਦੁਪੱਟਾ, ਪਿਓਰ ਦਾ ਦੁਪੱਟਾ ਜੀ। 850 ਰੁਪਏ ਦਾ ਜੀ ਇੱਕ ਸੂਟ ਜਾਣੀ ਕਿ ਮਿਲੂਗਾ, ਦੋ ਸੂਟ 1700 ਦੇ, ਇੱਕ ਸੂਟ ਲਓਗੇ 900 ਰੁਪਏ ਦਾ। ਆ ਲਓ ਜੀ, ਦੋ ਪੀਸ ਬਚੇ ਆ ਮੇਰੇ ਕੋਲੇ, ਕਢਾਈ ਵਾਲੇ ਸੂਟ ਹੈ ਜੀ। ਪੀਸ ਚੈੱਕ ਕਰੋ ਜਰਾ, ਆਲ ਓਵਰ 5 ਮੀਟਰ ਸੂਟ ਹੈ ਜੀ, ਕਾਟਨ ਦਾ ਸੂਟ ਆ। ਕਢਾਈ ਚੈੱਕ ਕਰਾ ਦਿਓ ਜੀ ਜਰਾ ਕੁ। ਪ੍ਰਿੰਟਡ ਸਾਰੀ ਸ਼ਰਟ ਹੈ ਜੀ, ਘੇਰੇ ਤੇ ਕਢਾਈ ਹੈ ਸਾਰੇ ਤੇ। ਔਰ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਖੂਬਸੂਰਤ ਦੁਪੱਟਾ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਸਟਾਈਲਿਸ਼ ਦੁਪੱਟਾ, ਲੈਸ ਵਰਕ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਪੀਸ ਆ। ਇੱਕ ਕਲਰ ਇਹਦੇ ਚ ਮਿਲੂਗਾ ਜੀ ਲਵੈਂਡਰ ਸ਼ੇਡ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇੱਕ ਸੂਟ 900 ਦਾ ਜੀ, ਦੋ ਸੂਟ ਮਿਲਣਗੇ 1700 ਰੁਪਏ ਜੀ। ਆ ਲਓ ਜੀ, ਬਲੈਕ ਕਲਰ ਦਾ ਵੀ ਇੱਕੋ ਹੀ ਸੂਟ ਰਹਿ ਗਿਆ, ਚੈੱਕ ਕਰੋ ਜਰਾ। ਨੈਕ ਤੇ ਦੇਖੋ ਕਿੱਡੀ ਸੋਹਣੀ ਕਢਾਈ ਕੀਤੀ ਹੈ, ਜਾਮ ਕਾਟਨ ਕੱਪੜਾ, ਪੂਰੀ ਲੈਂਥ ਦੇ ਸੂਟ ਨੇ, ਕੋਈ ਨਾਲ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਕਾਟਨ ਦੀ ਮਿਲੂਗੀ ਬਾਟਮ ਤੇ ਨਾਲ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਬਲੈਕ ਐਂਡ ਵਾਈਟ ਸੂਟ ਆ, ਰੇਟ ਰਹੂਗਾ ਸਿਰਫ ਇੱਕ ਸੂਟ 900 ਜੀ, ਦੋ ਸੂਟ 1700 ਰੁਪਏ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਆ ਲਓ ਜੀ, ਪਿਓਰ ਕਾਟਨ ਦਾ ਸੂਟ ਹੈ ਜੀ, ਸਿੰਗਲ ਪੀਸ ਹੈ, ਪਿਓਰ ਦੁਪੱਟੇ ਦੇ ਨਾਲ, ਡਿਜੀਟਲ ਪ੍ਰਿੰਟਿੰਗ ਹੈ ਜੀ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਨੂੰ ਦੇਖ ਰਹੇ ਆ ਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਦੇਖੋ, ਸਾਰਾ ਨੋਟ ਵਰਕ ਦਾ ਕੰਮ ਕੀਤਾ ਹੋਇਆ ਔਰ ਨਾਲ ਬਾਟਮ ਮਿਲੂਗੀ ਜੀ ਪਲੇਨ, ਲਾਈਟ ਗ੍ਰੇ ਜਿਹੇ ਕਲਰ ਦਾ ਪੀਸ ਆ ਔਰ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਇੱਕ ਸੂਟ 900 ਜੀ, ਦੋ ਸੂਟ 1700 ਰੁਪਏ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ, ਪਿਓਰ ਦਾ ਦੁਪੱਟਾ। ਪਿਓਰ ਕਹੂੰਗਾ ਨਾ ਤਾਂ ਪਿਓਰ ਹੀ ਹੋਊਗਾ ਜੀ, ਕੋਈ ਦੂਸਰਾ ਨਹੀਂ ਮਿਲੂਗਾ। ਆ ਲਓ ਜੀ, ਵਾਈਟ ਕਲਰ ਦਾ ਸੂਟ ਆ ਗਿਆ, ਪੀਸ ਚੈੱਕ ਕਰੋ ਜਰਾ, ਸਾਰਾ ਆਰੀ ਦਾ ਕੰਮ ਕੀਤਾ ਹੈ ਜੀ ਨਾਲ। ਆ ਲਓ ਜੀ ਦੁਪੱਟਾ, ਪਿਓਰ ਦਾ ਦੁਪੱਟਾ, ਜਾਮ ਕਾਟਨ ਦਾ ਸੂਟ ਆ। ਰੇਟ ਰਹੂਗਾ ਸਿਰਫ ਔਰ ਸਿਰਫ ਇੱਕ ਸੂਟ 900 ਜੀ, ਦੋ ਸੂਟ ਮਿਲਣਗੇ ਤੁਹਾਨੂੰ 1700 ਰੁਪਏ ਦੇ ਜੀ। ਆ ਲਓ ਜੀ, ਬਰਾਊਨ ਕਲਰ ਦਾ ਪੀਸ ਹੈ ਜੀ, ਜਾਮ ਕਾਟਨ ਦਾ ਸੂਟ ਹੈ ਇਹ ਵੀ। ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ। ਤੋਹਫੇ ਨੇ ਜੀ, ਲਾਸਟ ਸੂਟ ਨੇ ਇਹ ਮੇਰੇ ਕੋਲੇ। ਆ ਲਓ ਜੀ ਬਾਟਮ, ਆ ਲਓ ਜੀ ਦੁਪੱਟਾ, ਪਿਓਰ ਦਾ ਹੀ ਦੁਪੱਟਾ ਜੀ।
ਪਤਾ ਨਹੀਂ ਕਿੰਨਾ ਕੁ ਮਾਲ ਵੇਚਿਆ ਜੀ। ਚੈੱਕ ਕਰੋ ਦੁਪੱਟਾ, ਪਿਓਰ ਦਾ digital multi shade printing ਦੁਪੱਟਾ, ਖੂਬਸੂਰਤ ਦੁਪੱਟਾ। ਰੇਟ ਰਹੂਗਾ ਸੂਟ, ਇੱਕ ਸੂਟ 900 ਜੀ, ਦੋ ਸੂਟ ਮਿਲਣਗੇ 1700 ਰੁਪਏ ਦੇ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ, ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਯੈਲੋ ਕਲਰ ਦਾ ਪੀਸ ਹੈ ਜੀ, ਪਿਓਰ ਦਾ ਦੁਪੱਟਾ, ਹਾਈਲਾਈਟ ਕੀਤਾ ਹੋਇਆ, ਆਰੀ ਦਾ ਕੰਮ ਕੀਤਾ ਹੋਇਆ, ਡਿਜੀਟਲ ਪ੍ਰਿੰਟਿੰਗ, ਬੈਕ ਫਰੰਟ ਦੋਨੋਂ ਪ੍ਰਿੰਟਡ। ਲਾਈਕ ਸ਼ੇਅਰ ਜ਼ਰੂਰ ਕਰਦੇ ਜਾਇਓ ਜੀ ਮੇਰੀ ਵੀਡੀਓ ਨੂੰ। ਜਿਹੜੇ ਨਵੇਂ ਕਸਟਮਰ ਵੀਡੀਓ ਦੇਖ ਰਹੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਦੇਖੋ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ। ਲਓ ਜੀ, ਮਜੰਟਾ ਕਲਰ ਜੀ, ਸੋਲੋ ਪੀਸ ਜੀ। ਐਡਾ ਸ਼ਾਨਦਾਰ ਪ੍ਰਿੰਟ ਹੈ ਜੀ, ਹਿਰਨ ਬਣਿਆ ਹੋਇਆ ਨਾਲ। ਲਾਨ ਕਾਟਨ ਕੱਪੜਾ ਜੀ, ਬਹੁਤ ਸੌਫਟ ਕੱਪੜਾ, ਪਿਓਰ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਆ ਲਓ ਜੀ, ਦੁਪੱਟਾ ਦੇਖੋ, ਪਿਓਰ ਦਾ ਦੁਪੱਟਾ ਜੀ। ਇਹ ਸਿੰਗਲ ਸਿੰਗਲ ਸੂਟ ਨੇ ਜੀ। ਇੱਕ ਸੂਟ 900 ਦਾ ਜੀ, ਦੋ ਸੂਟ 1700 ਰੁਪਏ। ਪੀਸ ਚੈੱਕ ਕਰੋ, ਬਹੁਤ ਸ਼ਾਨਦਾਰ ਦੁਪੱਟਾ ਦੇਖੋ, ਪਿਓਰ ਦਾ ਦੁਪੱਟਾ ਔਰ pure digital, single single suit ਹੈ ਜੀ ਇਹ ਸਾਰੇ ਹੀ। ਆ ਲਓ ਜੀ, ਆ ਵੀ ਸਿੰਗਲ ਸੂਟ ਹੈ ਜੀ, ਨਿਓਨ ਸ਼ੇਡ ਦਾ ਪੀਸ ਹੈ। ਪੂਰੀ ਫਰੰਟ ਤੇ ਕਢਾਈ ਦੇਖੋ ਜੀ, ਜਾਮ ਕਾਟਨ ਕੱਪੜਾ, 2.5 ਮੀਟਰ ਸ਼ਰਟ, ਬਾਟਮ ਅਪਰੋਕਸੀਮੇਟਲੀ 3 ਮੀਟਰ, ਪੂਰੀ ਲੈਂਥ ਦੇ ਸੂਟ ਨੇ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਖੂਬਸੂਰਤ ਨਾਲ ਡਿਜੀਟਲ ਪਿਓਰ ਦਾ ਦੁਪੱਟਾ। ਆ ਲਓ ਜੀ, ਕਰੀਮ ਕਲਰ ਆ ਗਿਆ ਜੀ। ਕਲਰ ਚੈੱਕ ਕਰਦੇ ਜਾਓ, ਨਾਲ ਨਾਲ ਨਾ ਸਕਰੀਨਸ਼ਾਟ ਲਈ ਜਾਓ ਜਿਹੜੇ ਜਿਹੜੇ ਤੁਹਾਨੂੰ ਸੂਟ ਲੋੜ ਆ। ਆ ਲਓ ਜੀ, ਕਲਰ ਦੇਖੋ ਪਹਿਲਾਂ ਤਾਂ, ਕਰੀਮ ਕਲਰ ਦਾ ਪੀਸ ਹੈ, ਕਰੀਮ ਕਲਰ ਦੀ ਉਹ ਬਾਟਮ ਆ। ਪੈਨਲ ਦੇਖੋ ਕਿੱਡਾ ਸ਼ਾਨਦਾਰ ਬਣਿਆ ਹੋਇਆ, ਮਲਟੀ ਸ਼ੇਡ ਪਿਓਰ ਦਾ ਦੁਪੱਟਾ। ਆ ਲਓ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਦੁਪੱਟੇ ਦੇ ਉੱਪਰ। ਰੇਟ ਉਹੀ ਰਹੂਗਾ ਜੀ। ਖੂਬਸੂਰਤ ਪੀਸ, ਸਿੰਗਲ ਸਿੰਗਲ ਸੂਟ ਨੇ ਸਾਰੇ ਹੀ ਇਹ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਮਸਟਰਡ ਕਲਰ ਦਾ ਪੀਸ ਆ ਗਿਆ ਜੀ। ਪੂਰੀ ਫਰੰਟ ਦੇ ਉੱਤੇ ਕੰਮ ਕੀਤਾ ਹੋਇਆ, ਆਰੀ ਦਾ ਕੰਮ ਕੀਤਾ ਹੋਇਆ, ਸਟਾਈਲਿਸ਼ ਪ੍ਰਿੰਟਿੰਗ ਹੈ ਔਰ ਨਾਲ ਬਾਟਮ ਮਿਲੂਗੀ ਜੀ ਰਿਓਨ ਦੀ ਤੇ ਦੁਪੱਟਾ ਮਿਲੂਗਾ ਜੀ ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਆ ਲਓ, ਦੁਪੱਟਾ ਚੈੱਕ ਕਰੋ ਜਰਾ, ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟਾ ਜੀ। ਇੱਕ ਸੂਟ ਮਿਲੂਗਾ ਜੀ ਤੁਹਾਨੂੰ 900 ਰੁਪਏ ਦਾ, ਦੋ ਸੂਟ ਮਿਲਣਗੇ 1700 ਰੁਪਏ ਦੇ ਜੀ। ਲਓ ਜੀ, ਸਿੰਗਲ ਸਿੰਗਲ ਪੀਸ ਹੈ ਜੀ ਇਹ। ਸੀ ਗ੍ਰੀਨ ਕਲਰ ਦਾ ਪੀਸ ਹੈ, ਨੈਕ ਦੇ ਉੱਪਰ ਕਢਾਈ ਚੈੱਕ ਕਰ ਲਓ ਜੀ। ਪੀਸ ਚੈੱਕ ਕਰੋ, ਰੇਟ ਦੇਖੋ ਕੀ ਲੱਗਿਆ ਹੋਇਆ। 1150 ਰੁਪਏ ਵਾਲਾ ਸੂਟ ਆ ਇਹ ਵੀ। ਅੱਜ ਤੁਹਾਨੂੰ ਇੱਕ ਸੂਟ 900 ਜੀ, ਦੋ ਸੂਟ ਮਿਲਣਗੇ 1700 ਰੁਪਏ। ਮਸਲੀਨ ਦਾ ਦੁਪੱਟਾ ਕੰਟਰਾਸਟ ਮਿਲੂਗਾ ਜੀ ਨਾਲ। ਦੁਪੱਟਾ ਚੈੱਕ ਕਰੋ, ਕਢਾਈ ਹੈ ਜੀ ਪੂਰੇ ਦੁਪੱਟੇ ਉੱਪਰ, ਟੈਸਲ ਲੱਗੇ ਹੋਏ ਨੇ ਨਾਲ ਦੁਪੱਟੇ ਦੇ, ਪੂਰਾ ਲੰਬਾ ਚੌੜਾ ਦੁਪੱਟਾ। ਆ ਲਓ ਜੀ, ਗ੍ਰੇ ਕਲਰ ਦਾ ਸਿੰਗਲ ਪੀਸ ਹੈ ਜੀ।
ਇਹ ਸਾਰੇ ਬ੍ਰਾਂਡਡ ਸੂਟ ਨੇ ਜੀ, ਜਾਮ ਕਾਟਨ ਕੱਪੜਾ ਰਹੂਗਾ। ਨੈਕ ਦੇ ਉੱਪਰ ਐਮਬ੍ਰੋਇਡਰੀ ਚੈੱਕ ਕਰੋ ਜਰਾ, ਬ੍ਰਾਂਡ ਚੈੱਕ ਕਰ ਲਓ, ਰੀਜ਼ਾ ਬ੍ਰਾਂਡ ਦਾ ਪੀਸ ਹੈ। ਔਰ ਨਾਲ ਬਨਾਰਸੀ ਮਿਲੂਗਾ ਜੀ ਦੁਪੱਟਾ ਬਲੈਕ ਕਲਰ ਦਾ, ਕੰਟਰਾਸਟ ਦੁਪੱਟਾ। ਦੁਪੱਟਾ ਖੋਲ੍ਹ ਕੇ ਦਿਖਾਉਣਾ ਤੁਹਾਨੂੰ ਮੈਂ, ਬਹੁਤ ਸੋਹਣਾ ਖੂਬਸੂਰਤ ਦੁਪੱਟਾ ਜੀ, ਬਨਾਰਸੀ ਦੁਪੱਟਾ, ਕੰਟਰਾਸਟ ਦੁਪੱਟਾ। ਇਹ ਵੀ ਅੱਜ ਤੁਹਾਨੂੰ 900 ਚ ਮਿਲੂਗਾ ਜੀ ਇੱਕ ਸੂਟ, ਦੋ ਸੂਟ ਲਓਗੇ 1700 ਰੁਪਏ ਦੇ ਜੀ। ਆ ਲਓ ਜੀ, ਸਿੰਗਲ ਪੀਸ ਹੈ ਜੀ, ਖੂਬਸੂਰਤ ਪੀਸ ਚੈੱਕ ਕਰੋ ਜਰਾ। ਵਾਹ ਜੀ ਵਾਹ, ਬਹੁਤ ਸੋਹਣਾ ਪੀਸ ਹੈ ਜੀ ਇਹ। ਪੂਰੀ ਫਰੰਟ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ। ਘੇਰਾ ਦੇਖੋ, ਆ ਸਾਰਾ ਆਰੀ ਦਾ ਕੰਮ ਕੀਤਾ ਹੋਇਆ। ਕੱਪੜਾ ਵੀ ਬਹੁਤ ਸ਼ਾਨਦਾਰ ਕੱਪੜਾ, ਪਿਓਰ ਕਾਟਨ ਦੇ ਉੱਪਰ ਹੈ ਜੀ। ਪਹਿਲਾਂ 1195 ਸੂਟ ਵਿਕਿਆ ਹੋਇਆ ਜੀ ਇਹ, ਹੁਣ 900 ਦਾ ਇੱਕ ਜੀ, ਦੋ ਸੂਟ ਮਿਲ ਲਓਗੇ 1700 ਰੁਪਏ ਦੇ ਜੀ। ਆ ਪਿਓਰ ਦਾ ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਜਲਦੀ ਜਲਦੀ, ਲੇਟ ਨਹੀਂ ਕਰਨਾ, ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਲਓ ਜੀ, ਜਾਮ ਕਾਟਨ, ਪ੍ਰਿੰਟਿੰਗ ਚੈੱਕ ਕਰੋ, ਕੰਮ ਚੈੱਕ ਕਰੋ ਜਰਾ, ਕਿੰਨਾ ਸ਼ਾਨਦਾਰ ਹੈ ਤੇ ਵਰਕ ਕੀਤਾ, ਸਾਰਾ ਗਨ ਦੇ ਨਾਲ ਲੱਗਿਆ ਹੈ ਜੀ, ਡਾਇਮੰਡ ਦਾ ਕੰਮ, ਬਾਹਾਂ ਤੇ ਅਲੱਗ ਪ੍ਰਿੰਟਿੰਗ। ਆ ਲਓ ਜੀ, ਪਿਓਰ ਦਾ ਦੁਪੱਟਾ ਜੀ ਨਾਲ, ਡਿਜੀਟਲ ਪਿਓਰ ਦਾ ਦੁਪੱਟਾ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਪਿਓਰ ਕਹੂੰਗਾ ਨਾ, ਪਿਓਰ ਹੀ ਮਿਲੂਗੀ ਤੁਹਾਨੂੰ। ਇੱਕ ਕਲਰ ਦੇ ਵਿੱਚ ਤੁਹਾਨੂੰ ਮਿਲੂਗਾ ਜੀ ਨਿਓਨ ਸ਼ੇਡ, ਦੋ ਕਲਰ ਨੇ, ਦੋਨੇ ਕਲਰ ਬਹੁਤ ਸ਼ਾਨਦਾਰ ਨੇ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਪਿਓਰ ਕਾਟਨ ਦਾ ਸੂਟ ਆ ਗਿਆ ਜੀ। ਇਹ ਇੱਕ ਇੱਕ ਦੋ ਦੋ ਸੂਟ ਨੇ ਜੀ, ਬਸ ਸਾਰੇ ਰਿਆਇਤ ਕਰਕੇ ਦੇ ਤੇ ਆਪਾਂ ਨੇ। ਪੀਸ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ। ਆ ਬਾਹਾਂ ਦੇ ਉੱਪਰ ਦੇਖੋ, ਅਲੱਗ ਪ੍ਰਿੰਟਿੰਗ ਮਿਲੂਗੀ ਜੀ ਤੁਹਾਨੂੰ। ਆ ਲਓ ਜੀ, ਨਾਲ ਬਾਟਮ ਦੇਖੋ, ਕਿੱਡੀ ਸ਼ਾਨਦਾਰ ਬਾਟਮ ਹੈ ਜੀ। ਪਿਓਰ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਕੱਲਾ ਦੁਪੱਟਾ ਹੀ ਲੈਣਾ ਹੋਵੇ, ਪਲੇਨ ਦੁਪੱਟਾ 350 ਰੁਪਏ ਦਾ। ਚੱਕੋ, ਆ ਲਓ, ਦੁਪੱਟਾ ਚੈੱਕ ਕਰੋ ਜਰਾ। ਇਹਦੇ 'ਚ ਕਲਰ ਦੋ ਮਿਲਣਗੇ ਜੀ। ਇੱਕ ਕਲਰ ਤੁਹਾਨੂੰ ਮਿਲੂਗਾ ਜੀ, ਲਾਈਟ ਸਕਿਨ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਗ੍ਰੇ ਕਲਰ ਆ ਗਿਆ ਜੀ, ਡਿਜ਼ਾਈਨ ਦੇਖੋ ਇਹਦਾ। ਇਹ ਵੀ ਪਿਓਰ ਮਸਲੀਨ ਦੇ ਦੁਪੱਟੇ ਵਾਲਾ ਹੀ ਸੂਟ ਹੈ ਜੀ, ਕਾਟਨ ਦਾ ਸੂਟ ਹੈ। ਐਮਬ੍ਰੋਇਡਰੀ ਚੈੱਕ ਕਰ ਲਓ ਜੀ। ਆ ਸਾਰੇ ਦੇਖੋ ਹਾਈਲਾਈਟ ਕੀਤਾ ਹੋਇਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਹੈ, ਪਿਓਰ ਮਸਲੀਨ ਦਾ। 1395 ਤੋਂ ਉੱਪਰ ਦਾ ਸੂਟ ਹੈ ਇਹ। ਸਿਰਫ ਅੱਜ ਦੀ ਡੇਟ 'ਚ ਮਿਲੂਗਾ ਤੁਹਾਨੂੰ ਜੀ ਇੱਕ ਸੂਟ 900 ਦਾ, ਦੋ ਸੂਟ ਲਓਗੇ 1700 ਰੁਪਏ। ਇੱਕ ਕਲਰ ਬਰਾਊਨ ਜਿਹਾ ਕਲਰ ਜੀ, ਔਰ ਇੱਕ ਕਲਰ ਦੇਖੋ, ਆਹ ਫਾਲਸਾ ਜਿਹਾ ਕਲਰ ਦੇਖੋ ਕਿੱਡਾ ਸ਼ਾਨਦਾਰ, ਜਿਵੇਂ ਬਿਲਕੁਲ ਨਵਾਂ ਕਲਰ ਆ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਲਾਨ ਕਾਟਨ ਦੇ ਵਿੱਚ ਇੱਕ ਡਿਜ਼ਾਈਨ ਹੋਰ ਆ ਗਿਆ, ਮਜੈਂਟਾ ਕਲਰ।
ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। 2.5 ਮੀਟਰ ਸ਼ਰਟ, ਬਾਟਮ ਮਿਲੂਗੀ ਅਪਰੋਕਸੀਮੇਟਲੀ 3 ਮੀਟਰ ਔਰ ਦੁਪੱਟਾ ਵੀ ਨਾਲ ਮਿਲੂਗਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ। ਕਲਰ ਚੈੱਕ ਕਰੋ, ਪਿਓਰ ਦਾ ਦੁਪੱਟਾ ਜੀ, ਡਿਜੀਟਲ ਦੁਪੱਟਾ। ਬਹੁਤ ਵਧੀਆ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ। ਆ ਲਓ ਜੀ, ਆਰੀ ਦਾ ਕੰਮ ਕੀਤਾ ਹੋਇਆ ਆ ਗਿਆ ਜੀ ਇਹਦੇ ਉੱਪਰ। ਪਹਿਲਾਂ ਪ੍ਰਿੰਟਿੰਗ ਚੈੱਕ ਕਰੋ ਜਰਾ, ਨਾਲ ਵਰਕ ਦੇਖੋ, ਖੂਬਸੂਰਤ ਪੀਸ ਹੈ। ਆ ਲਓ ਜੀ, ਕਾਟਨ ਦੀ ਰਹੂਗੀ ਬਾਟਮ ਤੇ ਨਾਲ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਇੱਕ ਸੂਟ ਮਿਲੂਗਾ ਜੀ 900 ਦਾ, ਦੋ ਸੂਟ 1700 ਰੁਪਏ ਜੀ। ਔਰ ਇੱਕ ਕਲਰ ਵਿੱਚ ਦੇਖੋ ਤੁਹਾਨੂੰ ਮਿਲੂਗਾ ਜੀ, ਆ ਬਲੈਕ ਸ਼ੇਡ ਹੈ ਜੀ। ਦੋ ਕਲਰ ਨੇ, ਦੋਨੇ ਕਲਰ ਜ਼ਬਰਦਸਤ ਨੇ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਲਓ ਜੀ, ਜਾਮ ਕਾਟਨ ਆ ਗਿਆ ਜੀ ਕਪੜਾ, ਖੂਬਸੂਰਤ ਕਪੜਾ ਜੀ। ਆ ਲਓ, ਪੀਸ ਚੈੱਕ ਕਰੋ ਜੀ। ਬਾਹਾਂ ਤੇ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਜੀ। ਬਹੁਤ ਵਧੀਆ ਪੀਸ, ਸਾਰ ਨਾਲ ਕੰਮ ਕੀਤਾ ਹੈ ਜੀ। 2.5 ਮੀਟਰ ਸ਼ਰਟ, ਬਾਟਮ ਅਪਰੋਕਸੀਮੇਟਲੀ 3 ਮੀਟਰ ਔਰ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਰੇਟ ਰਹੂਗਾ, ਇੱਕ ਸੂਟ ਮਿਲੂਗਾ ਜੀ ਤੁਹਾਨੂੰ 900 ਦਾ ਤੇ ਦੋ ਸੂਟ ਮਿਲਣਗੇ 1700 ਰੁਪਏ ਦੇ। ਕਲਰ ਚੈੱਕ ਕਰੋ ਜਰਾ। ਆ ਲਓ ਜੀ, ਇੱਕ ਕਲਰ ਤੁਹਾਨੂੰ ਲਾਈਟ ਫਿਰੋਜ਼ੀ ਮਿਲੂਗਾ, ਉਹ ਪੀਚ ਕਲਰ ਹੈ। ਤਿੰਨ ਕਲਰ ਨੇ, ਤਿੰਨੇ ਕਲਰ ਸ਼ਾਨਦਾਰ ਨੇ। ਹੁਣ ਮਿਲਾਂਗੇ ਜਲਦੀ ਤੁਹਾਨੂੰ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ।